ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਥਾ ਰਵਾਨਾ ਹੋ ਚੁੱਕਿਆ। ਸਵਰਨ ਸਿੰਘ ਪੰਧੇਰ ਦੀ ਅਗਵਾਈ ਵਿੱਚ ਕਿਸਾਨ ਅੱਜ ਢਾਈ ਸੌ ਦੇ ਕਰੀਬ ਟਰੈਕਟਰ ਟਰਾਲੀਆਂ ਤੇ ਸ਼ੰਭੂ ਬਾਰਡਰ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਥੇ ਜੋ ਵੀਡੀਓ ਉੱਥੇ ਕੈਮਰਾਮੈਨ ਨੇ ਜੋ ਭੇਜ ਰਹੇ ਨੇ ਸਾਡੇ ਸੁਖਦੀਪ ਸਿੰਘ ਬੰਚੜੀ। ਤੁਸੀਂ ਦੇਖੋ ਕਿੰਨੇ ਵੱਡੇ ਪੱਧਰ ਤੇ ਅੱਜ ਕਿਸਾਨ ਇਹ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਤੇ ਪਹੁੰਚ ਰਹੇ ਨੇ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਮੋਦੀ ਸਰਕਾਰ ਦੇ ਲਈ ਉਹਨਾਂ ਨੇ ਨਾਅਰੇ ਮਾਰੇ, ਮੁਰਦਾਬਾਦ ਜੋ ਮੋਦੀ ਸਰਕਾਰ ਬਾਰੇ ਕਿਹਾ ਜਾ ਰਿਹਾ, ਕਿਉਂਕਿ ਜਿਹੜੀ ਇਹ ਗੱਲਬਾਤ ਆ ਜਿੱਥੋਂ ਖਤਮ ਹੋਈ ਸੀ ਉੱਥੋਂ ਇਸ ਗੱਲਬਾਤ ਨੂੰ ਸ਼ੁਰੂ ਕਰਨ ਵਾਸਤੇ ਸਰਕਾਰ ਨੇ ਕਿਹਾ ਸੀ ਤੇ ਤਾਂ ਕਰਕੇ ਮੋਦੀ ਸਰਕਾਰ ਦੇ ਖਿਲਾਫ ਅੱਜ ਢਾਈ ਸੌ ਦੇ ਕਰੀਬ ਟਰੈਕਟਰ ਟਰਾਲੀ ਸ਼ੰਭੂ ਬਾਰਡਰ ਤੇ ਪਹੁੰਚ ਰਿਹਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ।
ਕਿਸੇ ਨੇ ਨਹੀਂ ਖਲੋਣਾ, ਠੀਕ ਆ? ਪਾਸ ਆ। ਮੈਂ ਹੋਰ ਨਵੀਂ ਪੜ੍ਹ ਕੇ ਚੜ੍ਹ ਜਾਂਗੇ। ਚੜ੍ਹਨ ਤੋਂ ਬਾਅਦ ਜਦੋਂ ਪੁਲ ਤੇ ਚੱਲਾਂਗੇ, ਸਲੋ ਚੱਲਣਾ। ਉਹ ਪੁਲ ਪੁਲ ਵੀ ਵਿਹਲਾ ਪਿਆ ਕਿਉਂਕਿ ਸਾਡੇ ਕਰਕੇ ਬੰਦ ਆ। ਪੁਲ ਦੇ ਸਾਈਡਾਂ ਤੇ ਟਰੈਕਟਰ ਟਰਾਲੀਆਂ ਖੜੀਆਂ ਜਾਣਗੇ, ਸਾਈਡਾਂ ਤੇ ਥੱਲੇ ਉਤਰਨ ਤੱਕ ਦੋ ਕਿਲੋਮੀਟਰ ਦੀ ਲਾਈਨ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਪਣੀ ਰਾਖੀ ਆਪ ਕਰੋ।
ਹਾਂਜੀ ਦੋਸਤੋ, ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ ਤੇ ਸਾਡੇ ਜੋਰ ਟੀਵੀ ਨਿਊਜ਼ ਨੂੰ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀ ਆ ਜਾਂ ਤੁਹਾਡੇ ਕੋਲ ਕੋਈ ਖਬਰ ਹੋਵੇ, ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜਰੂਰ ਭੇਜੋ। ਐਮਰਜੈਂਸੀ ਕਿਤੇ ਵੀ ਕੋਈ ਤੁਹਾਨੂੰ ਲੋੜ ਪੈਂਦੀ ਹੈ, ਸਾਨੂੰ ਕਾਲ ਕਰਕੇ ਤੁਸੀਂ ਬੁਲਾ ਸਕਦੇ ਹੋ। ਅੱਜ ਤੱਕ ਇੰਨਾ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।